ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਆ ਸ਼ੁਰੂ ਕਰਦੇ ਹਾਂ। ਫਸਟ ਆਪਣੇ ਜਿਹੜੇ ਕਾਟਨ ਦੇ ਸੂਟ ਹੋਣਗੇ ਜੀ, ਬਾਟਮ ਤੇ ਵਰਕ ਹੋਏਗਾ, ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟਡ ਸੂਟ ਹੋਏਗਾ ਜੀ ਆਲ ਓਵਰ, ਠੀਕ ਹੈ ਜੀ। ਨੈਕਸਟ ਆਹ ਆਲ ਓਵਰ ਸੂਟ ਹੋਣਗੇ ਜੀ, ਵਿਦਆਊਟ ਦੁਪੱਟਾ ਹੋਣਗੇ, 5-5 ਮੀਟਰ ਦੀ ਕੱਟ ਰਹੇਗੀ ਜੀ। ਆਲ ਓਵਰ 5 ਮੀਟਰ ਸੂਟ ਰਹੇਗਾ, ਕਾਟਨ 'ਚ ਹੋਏਗਾ, ਵਧੀਆ ਵਾਲੀ ਕਾਟਨ ਹੋਏਗੀ, ਕੋਈ ਹਲਕੀ ਵਾਲੀ ਕਾਟਨ ਨਹੀਂ ਹੋਏਗੀ। ਨੈਕਸਟ ਆ ਵੀ ਕਾਟਨ ਦੇ ਸੂਟ ਹੀ ਹੋਣਗੇ, ਦੁਪੱਟਿਆਂ ਦੇ ਨਾਲ ਹੋਣਗੇ ਤੇ ਨਾਲ ਇਹਨਾਂ ਦੇ ਬਾਟਮ ਜਿਹੜੀ ਚਿਕਨ ਦੀ ਹੋਏਗੀ ਜੀ, ਠੀਕ ਹੈ ਜੀ। ਚੈੱਕ ਕਰੀ ਚਲੋ, ਇਹਨਾਂ ਵਿੱਚ ਤੁਹਾਨੂੰ ਜਿਹੜਾ ਵੀ ਡਿਜ਼ਾਈਨ, ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲਈ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ। ਨੈਕਸਟ ਆਹ ਬਾਟਮ ਕੰਟਰਾਸਟ ਦੇ ਨਾਲ ਆ ਗਏ ਜੀ, ਦੁਪੱਟੇ ਹੋਣਗੇ ਖੁੱਲੇ ਡੁੱਲੇ ਤੇ ਨਾਲ ਜਿਹੜੀ ਬਾਟਮ ਹੋਏਗੀ ਕੰਟਰਾਸਟ ਹੋਏਗੀ ਤੇ ਸ਼ਰਟ ਹੋਏਗੀ ਪ੍ਰਿੰਟ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ ਅਵੇਲੇਬਲ ਆ ਆਪਣੇ ਕੋਲ, ਚੈੱਕ ਕਰੋ ਤੁਸੀਂ, ਸਕਰੀਨਸ਼ਾਟ ਲੈ ਕੇ ਤੇ ਆਰਡਰ ਬੁੱਕ ਕਰਵਾਓ। ਸਭ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ, ਐਜ਼ ਕੁਆਲਿਟੀ ਜਿਹੜੀ ਹੈ ਫੈਬਰਿਕ ਦੀ ਬਹੁਤ ਵਧੀਆ ਰਹੇਗੀ। ਨੈਕਸਟ ਆਪਾਂ ਆਹ ਕਾਟਨ ਦੇ ਸੂਟ ਹੈ ਜੀ, ਬਾਟਮ ਦੇ ਨਾਲ ਹੋਣਗੇ, ਕੰਟਰਾਸਟ ਬਾਟਮ ਜਿਹਤੇ ਮਸ਼ੀਨ ਵਰਕ ਦਾ ਕੰਮ ਕੀਤਾ ਆ। ਬਾਕੀ ਜੇ ਅਗਰ ਤੁਸੀਂ ਇਹ ਵਾਲਾ ਵਰਕ ਕਿਸੇ ਵੀ ਫੈਬਰਿਕ ਤੇ ਜਾਂ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਪਲੇਨ ਸੂਟ ਤੇ ਤੁਸੀਂ ਮਸ਼ੀਨ ਵਰਕ ਕਰਵਾ ਕੇ ਸੂਟ ਨੂੰ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਜਿਹੜੇ ਆ ਤੁਹਾਨੂੰ ਪੀਸ ਦਿਖਾਵਾਂਗੇ, ਇਹ ਪ੍ਰਿੰਟ 'ਚ ਹੋਣਗੇ, ਇਹ ਆਪਣੇ ਕੋਲ ਅਵੇਲੇਬਲ ਹੋਣਗੇ। ਅਗਰ ਇਹਨਾਂ 'ਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਇਹਨਾਂ ਨਾਲ ਦੁਪੱਟਾ ਟਾਈ ਐਂਡ ਡਾਈ ਦਾ ਹੋਏਗਾ ਜੀ। ਨੈਕਸਟ ਚੈੱਕ ਕਰੀ ਚੱਲੋ, ਆਹ ਵਾਲੇ ਸੂਟ ਬਹੁਤ ਸੋਹਣੇ ਆ ਜੀ। ਇਹ 5-5 ਮੀਟਰ ਦੇ ਸੂਟ ਰਹਿਣਗੇ ਜੀ, ਠੀਕ ਹੈ ਜੀ। ਨੈਕਸਟ ਆ ਵੀ ਨੈਕ ਵਾਲੇ ਆ ਗਏ, ਜਿਨ੍ਹਾਂ ਨਾਲ ਦੁਪੱਟੇ ਹੋਣਗੇ ਬਹੁਤ ਸੋਹਣੇ, ਠੀਕ ਹੈ ਜੀ। ਵੀ ਨੈਕ ਵਾਲੇ ਵੀ ਆ, ਪੱਟੀ ਨੈਕ ਵਾਲੇ ਵੀ ਆ, ਸਾਰੇ ਤਰ੍ਹਾਂ ਦੇ ਹੀ ਆ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਆ ਰੰਗ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। Next all over 5 metre suit ਹੋਏਗਾ, ਨਾਲ ਦੁਪੱਟਾ ਹੋਏਗਾ। ਦੁਪੱਟੇ ਤੇ ਲੈਸ਼ਿਸ ਵਗੈਰਾ ਲਗਾ ਕੇ, ਪੱਟੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਜਿਹੜੀ ਦੁਪੱਟੇ ਨੂੰ ਦਿੱਤੀ ਹੋਏਗੀ, ਠੀਕ ਹੈ ਜੀ। ਦੁਪੱਟੇ ਤੇ ਸੂਟ ਨਾਲ ਦੀ ਜਿਹੜੀ ਫਿਨਿਸ਼ਿੰਗ ਪੱਟੀ ਕੀਤੀ ਹੋਏਗੀ। ਨੈਕਸਟ ਆਹ ਕਾਟਨ ਦੇ ਸੂਟ ਹੋਣਗੇ, ਘੇਰੇ ਤੇ ਕਟ ਵਰਕ ਸਟਾਈਲ ਕੰਮ ਕੀਤਾ ਹੋਏਗਾ। ਨੈਕਸਟ ਆ ਵੀ ਨੈਕ ਵਾਲੇ ਆ ਗਏ ਜੀ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਆਪਣੇ ਕੋਲ ਸੂਟ ਅਵੇਲੇਬਲ ਆ, ਵੀ ਨੈਕ ਵਾਲੇ, ਘੇਰਾ ਨੈਕ ਵਾਲੇ, ਗਲੇ ਨੈਕ ਵਾਲੇ, ਠੀਕ ਹੈ ਜੀ। ਘੇਰੇ ਵਾਲੇ, ਗਲੇ ਵਾਲੇ, ਵੀ ਨੈਕ ਵਾਲੇ, ਚੌਰਸ ਵਾਲੇ, ਸਾਰੇ ਹੀ ਅਵੇਲੇਬਲ ਆ। ਆਲ ਓਵਰ ਵੀ, ਨਾਲ ਕੰਟਰਾਸਟ ਬਾਟਮ ਦੇ ਵੀ ਆ, ਦੁਪੱਟਿਆਂ ਵਾਲੇ ਵੀ ਆ ਤੇ ਵਿਦਆਊਟ ਦੁਪੱਟਿਆਂ ਵਾਲੇ ਵੀ ਆ, ਠੀਕ ਹੈ ਜੀ। ਤੁਹਾਨੂੰ ਜਿੱਦਾਂ ਦਾ ਤੁਹਾਨੂੰ ਪਸੰਦ ਆਉਂਦਾ ਹੈ ਸੂਟ, ਤੁਸੀਂ ਆਲ ਓਵਰ ਬਾਏ ਕਰਨਾ ਉਹ ਵੀ ਕਰ ਸਕਦੇ ਹੋ, ਕੰਟਰਾਸਟ ਬਾਟਮ ਲਾਈਕ ਕਰਦੇ ਆ ਤਾਂ ਤੁਸੀਂ ਉਹ ਵੀ ਆਪਣੇ ਕੋਲ ਕਾਫੀ ਵਰਾਇਟੀ ਹੈਗੀ, ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਬਾਕੀ ਅਗਰ ਤੁਸੀਂ ਨਾਲ ਵਿਦ ਦੁਪੱਟਾ ਹੀ ਲੈਣਾ ਚਾਹੁੰਦੇ ਤਾਂ ਵਿਦ ਦੁਪੱਟਾ ਵਾਲੇ ਵੀ ਹੈਗੇ, ਠੀਕ ਹੈ ਜੀ। ਉਹ ਵੀ ਕੰਟਰਾਸਟ ਬਾਟਮ ਨਾਲ ਵੀ ਹੋਣਗੇ ਵਿਦ ਦੁਪੱਟਾ ਵਾਲੇ ਤੇ ਆਲ ਓਵਰ 'ਚ ਵੀ ਹੋਣਗੇ। ਤੁਸੀਂ ਜਿੱਦਾਂ ਦਾ ਲਾਈਕ ਕਰਦੇ ਆ ਵੇਅਰ ਕਰਨਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਕਾਫੀ ਵਰਾਇਟੀ ਹੈਗੀ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਉਹੀ ਸੈਂਡ ਕਰਾਂਗੇ ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰੋ। ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਤਾਂ ਤੁਸੀਂ ਉਹ ਵੀ WhatsApp 'ਤੇ ਲੈ ਸਕਦੇ ਹੋ, ਠੀਕ ਹੈ ਜੀ। ਨੈਕਸਟ ਆ ਬਹੁਤ ਸੋਹਣਾ ਚਿਕਨ ਦਾ ਵਰਕ ਕੀਤਾ ਹੋਇਆ ਘੇਰੇ ਤੇ, ਠੀਕ ਹੈ ਜੀ। ਆਹ ਸੂਟ ਅਵੇਲੇਬਲ ਆ, ਨਾਲ ਕੰਟਰਾਸਟ ਜਿਹੜੀਆਂ ਬਾਟਮ ਇਹਨਾਂ ਦੇ। ਨੈਕਸਟ ਆ ਪਿਓਰ ਚਨੌਨ ਦੇ ਵਿੱਚ ਸੂਟ ਹੋਣਗੇ ਜੀ। ਬਹੁਤ ਸੋਹਣਾ ਘੇਰੇ ਤੇ ਨੈਕ ਪੱਟੀ ਬਣੀ ਹੋਈ ਹੈ ਜੀ, ਘੇਰੇ ਤੇ ਕੰਮ ਕੀਤਾ ਤੇ ਸਪੈਸ਼ਲੀ ਇਹਦਾ ਕੀ ਹੈ ਕਿ ਦੁਪੱਟਾ ਵਧੀਆ ਬਣਾਇਆ ਹੋਇਆ, ਦੁਪੱਟੇ ਦੇ ਫੋਰ ਸਾਈਡ ਵਰਕ ਕੀਤਾ ਆ, ਠੀਕ ਹੈ ਜੀ। ਸਾਰਾ ਖੁੱਲ੍ਹਾ ਡੁੱਲਾ 2.5 ਮੀਟਰ ਦਾ ਦੁਪੱਟਾ ਹੋਏਗਾ, ਬਹੁਤ ਸੋਹਣਾ ਹੋਏਗਾ। ਇਹਦੇ ਵਿੱਚ ਵੀ ਕਾਫੀ ਕਲਰ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।